ਚੰਗੇ ਭਵਿੱਖ ਦੇ ਲਈ ਹਰ ਕੋਈ ਵਿਦੇਸ਼ ਜਾਣਾ ਚਾਹੁੰਦਾ ਹੈ ਕਿ ਵਿਦੇਸ਼ ਜਾਈਏ, ਚਾਰ ਪੈਸੇ ਕਮਾਈਏ, ਆਪਣੀ ਤੇ ਆਪਣੇ ਮਾਪਿਆਂ ਦੀ ਜ਼ਿੰਦਗੀ ਨੂੰ ਸੁਧਾਰ ਸਕੀਏ। ਚੰਗੇ ਭਵਿੱਖ ਦੇ ਲਈ ਜਦੋਂ ਪੁੱਤ ਵਿਦੇਸ਼ ਚਲੇ ਜਾਂਦਾ ਹੈ, ਮਾਪਿਆਂ ਦੀ ਕਾਮਨਾ ਹੁੰਦੀ ਹੈ ਕਿ ਸਾਡਾ ਪੁੱਤ ਤੰਦਰੁਸਤ ਰਹੇ, ਸੁੱਖ ਸਾਂਦ ਦੀ ਖਬਰ ਘੱਲਦਾ ਰਹੇ। ਪਰ ਅਜਿਹੇ ਦੇ ਵਿੱਚ ਜਦੋਂ ਪੁੱਤ ਦੇ ਨਾ ਹੋਣ ਦੀ ਖਬਰ ਪਹੁੰਚਦੀ ਹੈ, ਖਾਸ ਤੌਰ ਤੇ ਜਦੋਂ ਉਸ ਦੇ ਨਾ ਹੋਣ ਦਾ ਕੋਈ ਕਾਰਨ ਵੀ ਨਾ ਮਿਲੇ, ਤਾਂ ਮਾਪਿਆਂ ਤੇ ਕੀ ਬੀਤਦੀ ਹੈ। ਮਾਮਲੇ ਅਜਿਹੇ ਅਨੇਕਾਂ ਮਿਲ ਜਾਂਦੇ ਆ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਹਰਿਆਣਾ, ਗੁਜਰਾਤ, ਰਾਜਸਥਾਨ, ਹਿਮਾਚਲ, ਦੇਸ਼ ਦੇ ਕਿਸੇ ਵੀ ਕੋਨੇ ਦੀ ਗੱਲ ਕਰ ਲਈਏ, ਵਿਦੇਸ਼ਾਂ ਦੀ ਧਰਤੀ ਤੇ ਨੌਜਵਾਨ ਜਾਂਦੇ ਆ ਤੇ ਉਹਨਾਂ ਦੀ ਮੌਤ ਦਾ ਮਾਮਲਾ ਵੀ ਸਾਹਮਣੇ ਆਉਂਦਾ ਹੈ। ਪਰ ਸਭ ਤੋਂ ਦੁਖਦ ਤੇ ਝੰਜੋੜ ਦੇਣ ਵਾਲਾ ਮਾਮਲਾ ਇਹ ਹੁੰਦਾ ਹੈ ਕਿ ਮੌਤ ਤਾਂ ਹੋ ਗਈ, ਪਰ ਮੌਤ ਹੋਈ ਕਿਵੇਂ? ਪਿੱਛੇ ਬੈਠੇ ਮਾਪਿਆਂ ਨੂੰ ਇਸ ਦਾ ਰਾਜ ਸ਼ਾਇਦ ਕਦੇ ਪਤਾ ਹੀ ਨਹੀਂ ਲੱਗਦਾ। ਇੱਕ ਦੋ ਕਾਰਨ ਜਿਹੜੇ ਅਕਸਰ ਬਹੁਤੇ ਮੌਤਾਂ ਦੇ ਵਿੱਚ ਕਹਿ ਦਿੱਤੇ ਜਾਂਦੇ ਆ। ਅਜਿਹਾ ਹੀ ਮਾਮਲਾ ਇੱਕ ਵਾਰ ਫਿਰ ਸਾਹਮਣੇ ਆਇਆ, ਜਿੱਥੇ ਮਾਪਿਆਂ ਦੇ ਮਹਿਜ਼ 4 ਮਹੀਨੇ ਪਹਿਲਾਂ ਵਿਦੇਸ਼ ਗਏ ਪੁੱਤ ਦਾ ਹੁਣ ਮੌਤ ਦਾ ਮਾਮਲਾ ਸਾਹਮਣੇ ਆਇਆ, ਪਰ ਮਾਪਿਆਂ ਨੂੰ ਹੁਣ ਤੱਕ ਇਹੀ ਨਹੀਂ ਪਤਾ ਲੱਗ ਸਕਿਆ ਕਿ ਪੁੱਤ ਦੀ ਮੌਤ ਆਖਰ ਹੋਈ ਕਿਵੇਂ ਹੈ। ਮਾਪਿਆਂ ਦਾ ਕਹਿਣਾ ਹੈ ਕਿ ਪੁੱਤ ਸਾਡਾ 4 ਮਹੀਨੇ ਪਹਿਲਾਂ ਗਿਆ ਸੀ, ਸੁਖੀ ਸਾਂਦੀ ਗਿਆ ਸੀ ਤੇ ਸਾਨੂੰ ਵੀ ਉੱਥੇ ਬੁਲਾਉਣ ਦੀਆਂ ਗੱਲਾਂ ਆਖ ਕੇ ਗਿਆ ਸੀ, ਪਰ ਹੁਣ ਪੁੱਤ ਦੀ ਮੌਤ ਦੀ ਖਬਰ ਆਈ ਹੈ। ਅਸੀਂ ਕਿਸ ਦੇ ਆਸਰੇ ਜੀਵਾਂਗੇ? ਸਾਡੇ ਪੁੱਤ ਨੂੰ ਹੁਣ ਕੌਣ ਲੈ ਕੇ ਆਊਗਾ? ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਸ ਨੂੰ ਆਖਰਕਾਰ ਹੋਇਆ ਕੀ ਸੀ। ਗੱਲ ਹੋਈ ਸੀ ਵੀਡੀਓ ਕਾਲ ਦੇ ਉੱਤੇ, ਰੋਟੀ ਖਾ ਰਿਹਾ ਸੀ। ਉਸ ਤੋਂ ਬਾਅਦ ਉਸ ਦੇ ਨਾਲ ਦੋਸਤ, ਕਿਸੇ ਦੇ ਵੱਲੋਂ ਕਿਹਾ ਗਿਆ ਕਿ ਉਹ ਬੇਹੋਸ਼ ਹੋ ਗਿਆ, ਕਿਸੇ ਨੇ ਕਿਹਾ ਕਿ ਉਸ ਨੂੰ ਨਿੰਬੂ ਪਾਣੀ ਪਿਲਾਇਆ ਗਿਆ, ਕਿਸੇ ਨੇ ਕਿਹਾ ਕਿ ਉਸ ਨੂੰ ਪਾਰਕ ਦੇ ਵਿੱਚ ਲਟਾਇਆ ਗਿਆ ਹੈ। ਕੀ ਹੋਇਆ ਹੈ, ਸਾਨੂੰ ਕੁਝ ਨਹੀਂ ਪਤਾ। ਹੁਣ ਮਾਪਿਆਂ ਦਾ ਰੋਂਦਿਆਂ ਕੁਰਲਾਉਂਦਿਆਂ ਦਾ ਬੁਰਾ ਹਾਲ ਹੈ। ਕੀ ਕੁਝ ਬੋਲੇ ਨੇ ਪਿਤਾ, ਆਓ ਸੁਣਦੇ ਹਾਂ।
ਇਹਨੂੰ 4 ਕੁ ਮਹੀਨੇ ਹੋ ਗਏ ਸਨ ਗਏ ਨੂੰ।
ਹੂੰ
ਪਹਿਲਾਂ ਦੁਬਈ ਰਿਹਾ ਸੀ ਥੋੜ੍ਹਾ ਚਿਰ, ਸਾਲ ਕੁ।
ਹੂੰ
4 ਕੁ ਮਹੀਨੇ ਹੋਏ ਇੱਥੇ ਗਏ ਨੂੰ।
ਤੇ ਤੁਹਾਡੀ ਆਖਰੀ ਵਾਰ ਗੱਲ ਕਦੋਂ ਹੋਈ ਔਰ ਕੀ ਗੱਲ ਹੋਈ ਸੀ ਟਵਿੰਕਲ ਨਾਲ?
ਆਖਰੀ ਗੱਲ ਸਾਡੀ ਪਰਸੋਂ ਹੀ ਹੋਈ ਗੱਲ।
ਬਿਲਕੁਲ ਠੀਕ ਠਾਕ ਸੀ?
ਉਦੋਂ ਜਦੋਂ ਪਰਸੋਂ ਹੋਈ ਇਹ ਗੱਲ ਰਾਤ, ਬਿਲਕੁਲ ਉਦੋਂ ਠੀਕ ਠਾਕ ਬੋਲ ਰਿਹਾ ਸੀ।
ਹੂੰ
ਫਿਰ ਦਿਨੇ ਜਦੋਂ ਮੈਂ ਸ਼ਹਿਰੋਂ ਆਇਆ, ਮਾਂ ਇਹਦੀ ਨੂੰ ਪੁੱਛਿਆ, ਕਹਿੰਦੀ ਟਿੰਕਲ ਦਾ ਫੋਨ ਨਹੀਂ ਆਉਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਹਾਂ। ਉੱਥੇ ਕੋਈ ਲੱਭਾ ਲੱਭਾ ਮੁੰਡਾ ਆ ਇੱਥੇ ਦਾ ਨਾ, ਆਪਣੇ ਲੱਭਾ ਨਹੀਂ, ਉਹ ਦੂਸਰਾ ਕੀ ਨਾਂ ਇਹਦੇ ਲੈਂਦੇ ਨੇ, ਗਿੱਲ ਆ ਬਾਲਾ ਕੋਟਲੀ ਦਾ।
ਹੂੰ ਹੂੰ
ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਇੱਦਾਂ ਇੱਦਾਂ ਉਹ ਬੇਹੋਸ਼ ਹੋ ਗਿਆ ਸੀ, ਅਸੀਂ ਨਿੰਬੂ ਪਾਣੀ ਪਿਲਾਇਆ ਸੀ, ਉਹ ਪਿਲਾਇਆ ਸੀ, ਆਹ ਪਿਲਾਇਆ, ਅਤੇ ਉਹਨਾਂ ਨੇ ਫੜ ਕੇ ਅਤੇ ਅੱਗੇ ਪਾਰਕ ਜਿਹੀ ਹੁੰਦੀ ਆ, ਬਾਹਰ ਕੱਢ ਦਿੱਤਾ ਆ।
ਹੂੰ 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 ਹੂੰ
ਬਾਅਦ 'ਚ ਉਹ ਮੁੰਡੇ ਆਪਣੇ ਕੱਚੇ ਸਨ, ਇਹ ਵੀ ਕੱਚਾ ਸੀ।
ਹੂੰ
ਲੈਮੋਸੀ ਆਈ, ਉਹਨਾਂ ਨੂੰ ਪੁਲਿਸ ਦੀ ਫੜ ਕੇ ਲੈ ਗਈ ਹੈ ਅਤੇ ਸਾਨੂੰ ਨਹੀਂ ਪਤਾ ਕੀ ਵਾਰਦਾਤ ਹੋਈ ਹੈ।
ਹੂੰ।
ਅਤੇ ਸਰਕਾਰ ਕੋਲ ਮੰਗ ਕਰਨੇ ਆ ਵੀ ਮੇਰਾ ਬੱਚਾ ਘਰ ਭੇਜ ਦੇਣ ਮਿੱਟੀ ਉਹਦੀ।
ਤੁਹਾਡੀ ਕੋਈ Italy ਦੇ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਵੀ ਗੱਲਬਾਤ ਪਤਾ ਲੱਗੀ, ਰਾਬਤਾ?
ਕੋਈ ਗੱਲ ਸਾਡੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ, ਸਿਰਫ ਤੁਸੀਂ ਆਏ ਹੋ ਅਤੇ ਅਸੀਂ ਤੁਹਾਡੇ ਨਾਲ ਹੀ ਲੱਗੇ ਹਾਂ ਆਪਣੀ ਗੱਲ ਪਤਾ ਲੱਗਣਾ ਚਾਹੀਦਾ ਮੈਂ ਮੇਰੇ ਮੁੰਡੇ ਨੂੰ ਇੱਥੇ India ਭੇਜ ਦੇਣ।
ਹੂੰ ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੈਂ ਗੱਡੀ ਚਲਾਉਂਦਾ ਜੀ, ਡਰਾਈਵਰ ਆ, ਡਰਾਈਵਰੀ ਡਰੂਲੀ ਕਰਕੇ ਬੱਚੇ ਪਾਲਦਾ ਹਜੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਨਾ ਮੈਂ ਮੇਰਾ ਬੱਚਾ ਘਰ ਆ ਜੇ, ਹੋਰ ਕੱਖ ਮੰਗ ਨਹੀਂ ਮੇਰੀ।
ਦੱਸ ਦਈਏ ਕਿ ਨੌਜਵਾਨ ਹੁਸ਼ਿਆਰਪੁਰ ਦੇ ਦਸੂਹਾ ਦੇ ਪਿੰਡ ਨਾਲ ਸੰਬੰਧਿਤ ਹੈ। ਨੌਜਵਾਨ ਦਾ ਨਾਮ ਟਵਿੰਕਲ ਰੰਧਾਵਾ, ਉਮਰ 24 ਸਾਲ ਦੇ ਵਜੋਂ ਸਾਹਮਣੇ ਆਈ ਹੈ। ਮਾਪਿਆਂ ਦੇ ਦੋ ਪੁੱਤ, ਜਿਨ੍ਹਾਂ ਚੋਂ ਇਹ ਛੋਟਾ ਪੁੱਤ ਸੀ। ਚੰਗੇ ਭਵਿੱਖ ਲਈ ਮਾਪਿਆਂ ਨੇ ਤਿਣਕਾ ਤਿਣਕਾ ਜੋੜ ਕੇ, ਪਿਤਾ ਨੇ ਡਰਾਈਵਰੀ ਕਰ ਕਰਕੇ ਪੁੱਤ ਨੂੰ ਵਿਦੇਸ਼ ਭੇਜਿਆ ਕਿ ਸ਼ਾਇਦ ਚੰਗਾ ਭਵਿੱਖ ਹੋ ਜਾਊਗਾ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਹੁਣ ਮਾਪਿਆਂ ਵੱਲੋਂ ਇਹੀ ਗੁਹਾਰ ਹੈ ਕਿ ਪੁੱਤ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾ ਸਕੇ ਤਾਂ ਜੋ ਉਸ ਦੇ ਅੰਤਿਮ ਸੰਸਕਾਰ ਕੀਤਾ ਜਾ ਸਕੇ ਤੇ ਅੰਤਿਮ ਵਾਰ ਉਸ ਨੂੰ ਦੇਖਿਆ ਜਾ ਸਕੇ। ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਮਦਦ ਕੀਤੀ ਜਾਵੇ, ਤਾਂ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਸ ਮਾਮਲੇ 'ਚ ਕਿੰਨੀ ਜਲਦੀ ਠੋਸ ਤੇ ਸਹੀ ਕਦਮ ਚੁੱਕਦੀ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ। ਤੁਸੀਂ ਜੁੜੇ ਰਹੋ Hamdard TV ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।